ਆਹ ਦੇਖੋ ਜੀ, ਹੱਥ 'ਚ ਪਾ ਕੇ ਦੇਖੋ।
ਲਖਵੀਰ, ਛੋਲਿਆਂ ਦੇ ਦਾਣਿਆਂ ਵਰਗੇ ਲੈ।
ਹਾਂ ਜਮਾਂ।
ਹੈਂ?
ਹੂੰ।
ਆਪਣੇ ਤਾਂ ਇਹੋ ਜਿਹੀ ਕਣਕ ਹੁੰਦੀ ਨਹੀਂ ਯਾਰ।
ਨਹੀਂ ਹੁੰਦੀ।
ਹੈ?
ਹੂੰ, ਤਾਂ ਹੀ ਤਾਂ ਮੈਂ ਲਾਲਾ ਜੀ ਨੂੰ ਕਿਹਾ
ਆਹ ਗ੍ਰੇਡਿੰਗ ਮਸ਼ੀਨਾਂ ਲਾਈਆਂ ਹੋਈਆਂ।
ਉਹ ਤਾਂ ਤਾਂ ਹੀ ਆਪਾਂ ਝਾੜ ਚ ਮਾਰੇ ਜਾਂਦੇ ਆ ਯਾਰ।
ਹਾਂ।
ਕਣ ਝੋਨੇ ਨੇ ਵੀ ਮਾਰਤੇ ਤੇ ਜੇ ਕਣਕ ਦਾ ਕਿਤੇ ਮਾੜਾ ਬੀਜ ਲੈਂਦੇ ਆਪਾਂ, ਫਿਰ ਕਣਕ ਵੀ ਮਾਰ ਦਿੰਦੀ ਹੈ।
ਹੂੰ। ਨਹੀਂ, ਸਹੀ ਹੈ।
ਕੁਲਵੰਤ ਬੰਨੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਸੁਖਜਿੰਦਰ, ਹੋਰ ਠੀਕ ਹੈ?
ਠੀਕ ਹੈ ਜੀ, ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਹੋਰ?
ਹਾਂ ਵਧੀਆ ਜੀ। ਉਹ ਆਏ ਸੀਗੇ, ਥੋੜਾ ਜਿਹਾ ਮਾਇਆ ਦਾ ਸੀਗਾ, ਮਾਇਆ ਦੀ ਲੋੜ ਜੀ ਸੀ, ਬੀਜ ਬੂਜਾ ਲੈਣਾ।
ਹਾਂ, ਉਹ ਸੁਖਜਿੰਦਰਾ, ਤੇਰੇ ਬਣੀ ਤਾਂ ਪਹਿਲਾਂ ਹੀ ਵਿਆਜ ਬਥੇਰਾ ਟੁੱਟਦਾ।
ਉਹ ਯਾਰ ਵਿਆਜ ਤਾਂ ਟੁੱਟ ਗਿਆ, ਐਂ ਆ ਹੁਣ ਝੋਨਾ ਵੀ ਘੱਟ ਨਿਕਲਿਆ ਲਾਲਾ ਜੀ, ਗਾਹਾਂ ਕਣਕ ਦਾ ਜੇ ਚੰਗਾ ਬੀਜ ਬੂ ਬੀਜ ਲਈਏ ਚਾਰ ਮਣ ਦਾਣੇ ਹੋ ਜਾਣਗੇ।
ਮੈਂ ਤੇਰੀ ਗੱਲ ਸਮਝਦਾ ਕੋਈ ਇਹ।
ਹੂੰ ਪਰ ਐਂ ਆ ਵੀ ਜੇ ਹੁਣ ਕਣਕ ਦਾ ਬੀਜ ਵਧੀਆ ਬੀਜ ਲਈਏ ਤਸੱਲੀ ਬਖਸ਼, ਤਾਂ ਚਾਰ ਮਣ ਦਾਣੇ ਹੋ ਜਾਣਗੇ ਤੇ ਮਾੜਾ ਮੋਟਾ ਕੁਛ ਮੁੜਦਾ ਹੋ ਜੂ।
ਹਾਂ ਹਾਂ ਹਾਂ।
ਮੈਂ ਤਾਂ ਐਂ ਕਹਿੰਦਾ ਸੀਗਾ। ਕਰੋ ਫਿਰ ਸੇਠ ਜੀ।
ਸੁਖਜਿੰਦਰ, ਗੱਲ ਇਹ ਆ, ਤੂੰ ਇਹ ਘਰੋਂ ਹੀ ਬੀਜ ਲੈ, ਜ਼ਰੂਰੀ ਹੈ ਇੰਨਾ ਖਰਚਾ ਕਰਨਾ?
ਸਤਿ ਸ਼੍ਰੀ ਅਕਾਲ ਸੇਠ ਜੀ।
ਉਹ ਕਈ ਵਾਰੀ ਘੱਟ ਘੁੱਟ।
ਉਹ ਕੀ ਹਾਲ ਆ ਬੁਸਰਾ?
ਹੋਰ ਜੀ, ਕਿਵੇਂ ਹੋ?
ਠੀਕ ਹੈ
ਹੋ ਠੀਕ ਹੈ?
ਹਾਂ, ਵਧੀਆ ਵਧੀਆ।
ਠੀਕ ਹੈ, ਹੋਰ ਠੀਕ ਹੈ ਬਾਈ।
ਵਧੀਆ ਚਿੱਟੇ ਚੁੱਟੇ ਪਾਈ ਬੈਠਾ ਲੱਗਦਾ, ਝਾੜ ਪੂਰਾ ਵਧੀਆ ਨਿਕਲਿਆ ਲੱਗਦਾ ਨਾ।
ਨਾ ਬਸ ਠੀਕ ਹੀ ਹੈ, ਤੁਹਾਨੂੰ ਪਤਾ ਹੈ ਕਿ ਡਾਊਨ ਹੀ ਹੈ ਝਾੜ ਤਾਂ। ਹਾਂ।
ਅੱਛਾ, ਠੀਕ ਹੈ ਠੀਕ ਹੈ।
ਕੀ ਗੱਲਾਂ ਕਰੀ ਜਾਂਦੇ ਹੋ?
ਉਹ ਮੈਂ ਵੀ ਲਖ ਉਹ ਮੈਂ ਵੀ ਲਖਵੀਰ ਸੇਠ ਜੀ ਨੂੰ ਇਹੀ ਕਹਿੰਦਾ ਸੀ ਵੀ ਕਣਕ ਦਾ ਬੀਜ ਲੈ ਲਈਏ ਨਵਾਂ, ਚਾਰ ਮਣ ਦਾਣੇ ਵੱਧ ਹੋ ਜਾਣਗੇ।
ਹਾਂ, ਉਹ ਤਾਂ ਜ਼ਰੂਰੀ ਆ।
ਮੂਹਰੇ ਤੈਨੂੰ ਪਤਾ ਕਬੀਲਦਾਰੀ ਆ, ਮੁੜਦਾ ਸੁੜਦਾ ਹੋ ਜੂ ਕੁਛ।
ਦੂਸਰਾ ਗੱਲ ਐ ਆ, ਵਿਆਜ ਤਾਂ ਤਾਂ ਪਤੰਦਰ ਦਾ ਪਹਿਲਾਂ ਟੁੱਟੀ ਜਾਂਦਾ, ਪੈਸੇ ਹੁਣ ਹੋਰ ਮੰਗਦਾ।
ਚਲੋ ਉਹ ਤਾਂ ਕੋਈ ਨਹੀਂ ਜੀ।
ਮੈਂ ਤੈਨੂੰ ਇਹੀ ਰਾਏ ਦਿੰਦਾ ਭਰਾਵਾ, ਜਿਹੜਾ ਬੀਜ ਘਰੇ ਪਿਆ ਉਹੀ ਬੀਜ ਲਾ, ਜ਼ਰੂਰੀ ਹੈ।
ਸੇਠ, ਘਰ ਵਾਲਾ ਵੀ ਉਹ ਝਾੜ ਜਾ ਦਿੰਦਾ ਨਹੀਂ ਯਾਰ ਸਮਾਰ ਕੇ, ਕਈ ਵਾਰ ਹੈ ਨਹੀਂ ਪਤਾ ਨਹੀਂ ਹਰਾ ਹੋਵੇ।
ਤੇ ਫਿਰ ਇਹਨੂੰ ਵਿਸ਼ਵਾਸ ਦੱਸ ਪਹਿਲਾਂ, ਇਹ- ਇਹਨੂੰ ਪੱਕਾ ਹੀ ਪਤਾ ਵੀ ਬੀਜ ਵਧੀਆ ਹੋਊਗਾ?
ਆਪ ਆਪ ਤਸੱਲੀ ਵਾਲੇ ਬੰਦੇ ਹੈਗੇ ਆਪਣੇ, ਮੈਂ ਲੈਣਾ ਜ਼ਿੰਮੇਵਾਰੀ ਯਾਰ।
ਹੈਗੇ ਆ ਯਾਰ ਬਾਈ।
ਕਿੱਥੇ?
ਰਾਮਪੁਰੇ ਪਿੰਡ ਆ।
ਲੈ, ਪੱਕੀ ਗੱਲ ਆ?
ਹਾਂ, ਭਰਪੂਰ ਸੀਡ ਵਾਲੇ, ਭਰਪੂਰ ਸੀਡ ਵਾਲੇ ਜਾਣਦਾ ਨਹੀਂ ਤੂੰ?
ਹਾਂ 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 ਹਾਂ।
ਆਪਣੇ ਲਖਵੀਰ ਵਰਗੇ ਬਾਈ। ਹਾਂ, ਉਹ ਦਿੰਦੇ ਤਸੱਲੀ ਉਹਨਾਂ ਦੇ ਪੂਰੀ ਆਪਾਂ ਨੂੰ।
ਅੱਛਾ
ਹਾਂ, ਮਾਨਤਾ ਪ੍ਰਾਪਤ ਆ।
ਬਸ।
ਅੱਛਾ, ਤਾਈ ਉਹਨਾਂ ਕੋਲੇ ਲਾਈਨ ਲੱਗੀ ਵੀ ਸੀ।
ਹਾਂ, ਉਹਨਾਂ ਵਧੀਆ ਕੰਮ ਆ ਉਹਨਾਂ ਦਾ ਟੌਪ ਦਾ।
ਅੱਛਾ, ਠੀਕ ਹੈ। ਅੱਛਾ,
ਨਾਲੇ ਕਿਤੇ ਬਾਹਰ ਦੂਰ ਜਾਣ ਦੀ ਲੋੜ ਨਹੀਂ ਵੱਡੇ ਸ਼ਹਿਰ 'ਚ, ਆਪਣੇ ਸ਼ਹਿਰ 'ਚ ਕੋਈ ਮਰਜ਼ੀ ਵੀ ਕੋਈ ਪੁਰਾਣਾ ਲੈਣਾ ਪੁਰਾਣਾ ਲੈ ਲਓ, ਜਿਹੜੇ ਨਵੇਂ ਆਏ ਆ ਇੱਕ ਦੋ ਬੀਜ ਉਹ ਵੀ ਹੈਗੇ ਉਹਨਾਂ ਕੋਲ।
ਹਾਂ, ਅੱਛਾ, ਹਾਂ, ਪੱਕੀ ਗੱਲ ਹੈ?
ਪੂਰੀ ਤਸੱਲੀ।
ਅੱਛਾ,
ਹਾਂ, ਕੋਈ ਨਾ ਕਰ ਦੋ ਦਾ ਬੀਜ ਦਾ ਹੱਲ ਕਰੋ ਇਹਦਾ।
ਬੀਜ ਦਾ ਕਰ ਦਿਓ ਜੀ ਸੇਠ ਜੀ, ਬੀਜ ਬੀਜ ਨਾਲ ਹੀ ਗਾਹਾਂ ਹੋਣਾ ਹਨਾ।
ਇਹ ਵੀ ਹਾਂ, ਇਹ ਤਾਂ ਗੱਲ ਹੈਗੀ ਆ ਭਾਈ।
ਬੀਜ ਨਾਲ ਹੀ ਚਾਰ ਦਾਣੇ ਹੋਣੇ ਆ। ਹਾਂ।
ਗੱਲ ਕੋਈ ਗੱਲ ਨਹੀਂ, ਫਿਰ ਐ ਕਰ ਸੁਖਜਿੰਦਰ, ਦੇਖ ਭਰਾਵਾ, ਚਲੋ ਕੋਈ ਗੱਲ ਨਹੀਂ, ਵਿਆਜ ਤਾਂ ਤੇਰਾ ਤੈਨੂੰ ਪਤਾ ਹੀ ਆ, ਤੇਰੇ ਸਿਰ ਟੁੱਟਦਾ, ਠੀਕ ਹੈ, ਉਹ ਆਪਦਾ ਯਾਦ ਰੱਖ ਲਈ, ਪਰ ਤੈਨੂੰ ਪਤਾ ਹੀ ਆ ਸਾਡੀ ਕਲਮ ਦਾ, ਹਨਾ।
ਹੂੰ ਹੂੰ ਹੂੰ। ਹਾਂ ਇਹ ਤਾਂ ਹੈ ਜੀ।
ਹਾਂ, ਤੇ ਬਾਕੀ ਗੱਲ ਇਹ ਵੀ ਆ ਸੁਖਜਿੰਦਰ, ਹੁਣ ਤੂੰ ਕੋਈ ਗੱਲ ਨਹੀਂ, ਮੈਂ ਤੈਨੂੰ ਗੂਗਲ ਪੇ ਕਰਾ ਦੇਣਾ ਮੁੰਡੇ ਨੂੰ ਕਹਿ ਕੇ, ਠੀਕ ਹੈ।
ਹੂੰ।
ਮੈਂ ਕੋਈ ਗੱਲ ਨਹੀਂ, ਤੂੰ ਵਗ ਜਾ ਇਹਦੇ ਨਾਲ, ਬੂਸਰ ਨਾਲ ਤੂੰ ਜਾ ਕੇ ਬੂਸਰ ਦਵਾ ਦੇ ਭਾਈ, ਠੀਕ ਹੈ
ਹਾਂ, ਮੈਂ ਦਵਾ ਲੈਣਾ, ਕੋਈ ਨਾ, ਆਪਣੇ
ਠੀਕ ਠੀਕ
ਭਾਈ।
ਬੰਦੇ ਆ।
ਠੀਕ।
ਹਾਂ, ਨਹੀਂ ਨਹੀਂ, ਤਸੱਲੀ ਆਪਣੀ ਤੇ ਹਾਂ।
ਬਾਕੀ ਤੇਰੀ ਤਸੱਲੀ ਹੋਣੀ ਚਾਹੀਦੀ ਆ ਭਰਾਵਾ। ਕਿਉਂ ਕਿਉਂ ਮੈਂ ਪਹਿਲਾਂ ਦੇ ਸਿਰ ਭਰਾ ਸੱਤੇ ਹੈ ਨਾ, ਤੈਨੂੰ ਪਤਾ ਹੀ ਆ। ਹਾਂ,
ਨਹੀਂ, ਇੱਕ ਤਾਂ ਆਪਾਂ ਊਂ ਲਈਏ ਉਹ ਤਾਂ ਫਰਕ ਹੁੰਦਾ, ਇਹ ਮਾਨਤਾ ਪ੍ਰਾਪਤ ਵੀ ਹੈ।
ਅੱਛਾ, ਮਾਨਤਾ ਵੀ ਪ੍ਰਾਪਤ ਹੈ।
ਹਾਂ, ਹੋਰ ਹੋਰ ਪੂਰੀ ਤਸੱਲੀ ਹਾਂ।
ਅੱਛਾ, ਲੈ ਵੀ ਬੂਸਰਾ, ਤੂੰ ਤੂੰ ਐਂ ਕਰ ਲੈ, ਇਹਨੂੰ ਲੈ ਕੇ ਜਾ, ਠੀਕ ਹੈ।
ਪੂਰੇ ਮਾਰਕ। ਠੀਕ ਹੈ, ਆ ਜਾਓ, ਮੈਂ ਵੀਜ਼ਾ ਦਵਾ ਲਿਆਉਣਾ।
ਠੀਕ ਹੈ ਸੁਖਜਿੰਦਰ ਭਾਈ, ਫਿਰ ਮੈਂ
ਚਲ ਠੀਕ ਹੈ ਜੀ,
ਚੰਗਾ ਜੀ।
ਕਰਵਾ ਦੇਣਾ।
ਧੰਨਵਾਦ ਜੀ।
ਹਾਂ, ਕਰਵਾ ਦੇਣਾ।
ਆ ਜਾ ਭੱਜਾ, ਲਿਮਟਿਡ ਸਟਾਕ ਹੀ ਰਹਿ ਗਿਆ ਇਹਨਾਂ ਕੋਲੇ, ਛੇਤੀ ਦਵਾ ਦਵਾਵਾਂ ਵੀ ਤੈਨੂੰ।
ਹੂੰ। ਅੱਛਾ, ਚੱਲ ਫਿਰ ਤਾਂ ਜਦ ਦਵਾ ਦਵ ਚੱਲ ਯਾਰ।
ਹੋਰ ਮੈਂ ਤਾਂ ਪਹਿਲਾਂ ਲਿਆ ਕੇ ਰੱਖ ਲਿਆ ਸੀ।
ਹੋਰ। ਹੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਆਹ ਆਪਣੇ ਬੰਦਾ ਲਿਆਂਦਾ ਹੈ, ਵੀ ਦਿਓ ਇਹਨੂੰ ਤਸੱਲੀ ਵਾਲਾ।
ਹੋਰ ਬਾਈ? ਅੱਛਾ, ਹਾਂ ਨਾ, ਸਾਰੇ ਵੀ ਆਪਣੇ ਕੋਲ ਤਸੱਲੀ ਵਾਲੇ ਬਾਈ।
ਹਾਂ, ਉਹ ਤਾਂ ਮੈਂ ਦੱਸਤਾ, ਸਮਝਾਤਾ ਸਾਰਾ।
ਉਹ ਬਾਈ ਪਹਿਲਾਂ ਯਾਰ ਤੈਨੂੰ ਪਤਾ ਝੋਨੇ ਨੇ ਮਾਰ ਪਾਤੀ,
ਹਾਂ, ਸਾਰੇ ਸਰਟੀਫਾਈਡ ਵੀ ਹੈ। ਤੇ ਹਾਂਜੀ
ਹੂੰ।
ਤੇ ਹੁਣ ਮੈਂ ਇਹਨੇ ਬਾਈ ਨੇ ਉੱਥੇ ਤਸੱਲੀ ਲੈ ਲਈ ਸੇਠ ਕੋਲ, ਤੁਹਾਡੇ ਕੋਲ ਆਏ ਸੀਗੇ।
ਹਾਂਜੀ ਹਾਂਜੀ
ਕਿਹੜੇ ਕਿਹੜੇ ਬੀਜ ਆ?
ਵੀ ਆਪਣੇ ਕੋਲੇ ਬਾਈ ਆ ਦੇਖੋ ਸੈਂਪਲ, ਪਹਿਲਾਂ ਤਾਂ ਗ੍ਰੇਡਿੰਗ ਵਧੀਆ ਕੀਤੀ ਹੋਈ ਹੈ।
ਹੂੰ
ਸੋ ਤੇ ਸਾਨੂੰ ਵੀ ਦੱਸਿਓ ਜੇ ਕੋਈ ਤੁਹਾਨੂੰ ਮ- ਇਹਦੇ 'ਚ ਕੋਈ ਕਮੀ ਲੱਗੇ ਤਾਂ।
ਹੂੰ ਹੂੰ
ਵੀ ਆਪਣੇ ਕੋਲੇ ਤਿੰਨ ਸੌ ਬਹੱਤਰ,
ਹੂੰ
ਹਾਂ ਇੱਕ
ਇੱਕ ਸੌ ਸਤਾਸੀ ਤੇ ਤਿੰਨ ਸੌ ਇਕਹੱਤਰ ਜੀ, ਦੋ ਸੌ ਬਾਈ ਤੇ ਅੱਠ ਸੌ ਛੱਬੀ ਇਹ ਹੈਗੇ ਨੇ ਜੀ।
ਹੂੰ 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 ਠੀਕ ਹੈ, ਸਾਰੀ ਆ ਮੰਨ ਲਓ।
ਹਾਂ ਜੀ ਹਾਂ, ਅੱਠ ਸੌ ਬਹੱਤਰ ਵੀ ਹੈਗਾ ਜੀ, ਜਿਹੜਾ ਨਵਾਂ
ਅੱਛਾ ਬਾਈ,
ਜਿਹੜਾ
ਆਇਆ।
ਤਸੱਲੀ ਆ ਪੂਰੀ ਯਾਰ?
ਤਸੱਲੀ ਜੀ।
ਹੂੰ
ਆਹ ਦੇਖੋ ਜੀ, ਗੱਟਾ ਟੈਗ ਲੱਗੇ ਹੋਏ, ਸਰਟੀਫਾਈਡ,
ਹੂੰ ਬਸ ਅੱਛਾ, ਮਾਨਤਾ ਪ੍ਰਾਪਤ ਆ।
ਮਾਨਤਾ ਪ੍ਰਾਪਤ ਹੈ ਜੀ। ਹਾਂ ਜੀ, ਇਹ ਸਾਰਾ ਅਸੀਂ ਬਸ ਪੈਕਿੰਗ ਕਰੀ ਜਾਂਦੇ ਹਾਂ ਜੀ।
ਠੀਕ ਹੈ।
ਆਹ ਬਸ ਇੰਨਾ ਕੁ ਸਟਾਕ ਰਹਿ ਗਿਆ ਵੀ ਬਸ ਬਈ ਲਿਮਟਿਡ ਸਟਾਕ ਰਹਿ ਗਿਆ, ਥੋੜ੍ਹੇ ਥੋੜ੍ਹੇ ਗੱਟੇ ਰਹਿ ਗਏ ਹੁਣ ਸਾਰਿਆਂ ਦੇ ਵੀ।
ਹੂੰ ਕਿੰਨੇ ਕਿੰਨਾ ਕੁ ਪਿਆ ਬਾਈ ਵੀ? ਹੂੰ ਵੀ ਚੱਕ ਲਗੇ ਦਵਾ ਦਵਾ ਹਨਾ ਲਖਵੀਰ, ਫਿਰ
ਹਾਂ ਵੀ
ਹਾਂਜੀ ਹਾਂਜੀ।
ਤਾਂ ਕਿਤੇ ਇਧਰੋਂ ਵੀ ਨਾ ਰਹਿ ਜਗੇ। ਹੁਣ ਤਾਂ ਲਾਲਾ ਮਸਾਂ ਬਣਾਇਆ, ਤੈਨੂੰ ਪਤਾ ਹਨਾ,
ਨਹੀਂ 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 ਹਾਂ। ਹਾਂਜੀ।
ਆਹ ਦੇਖੋ ਤੁਸੀਂ ਦਾਣੇ
ਲਾਲੇ ਨੇ ਵੀ ਮਸਾਂ।
ਹੂੰ।
ਖੋਲ ਕੇ ਆਹ ਦੇਖੋ ਜੀ, ਹੱਥ 'ਚ ਪਾ ਕੇ ਦੇਖੋ।
ਲਖਵੀਰ ਛੋਲਿਆਂ ਦੇ ਦਾਣੇ ਵਰਗੇ ਆ ਲੈ ਹੈ।
ਹਾਂ ਹਾਂ ਜਮਾਂ। ਹੂੰ।
ਆਪਣੇ ਤਾਂ ਇਹੋ ਜਿਹੀ ਕਣਕ ਹੁੰਦੀ ਨਹੀਂ ਯਾਰ ਹੈ।
ਨਹੀਂ ਹੁੰਦੀ। ਹੂੰ, ਤਾਂ ਹੀ ਤਾਂ ਮੈਂ ਲਾਲਾ ਜੀ ਨੂੰ ਕਿਹਾ ਸੀ।
ਆਹ ਗ੍ਰੇਡਿੰਗ ਮਸ਼ੀਨਾਂ ਲਾਈਆਂ ਹੋਈਆਂ ਜੀ।
ਉਹ ਤਾਂ ਤਾਂ ਹੀ ਆਪਾਂ ਝਾੜ ਚ ਮਾਰੇ ਜਾਂਦੇ ਆ ਯਾਰ।
ਹਾਂ।
ਕਣ ਝੋਨੇ ਨੇ ਵੀ ਮਾਰਤੇ, ਤੇ ਜੇ ਕਣਕ ਦਾ ਕਿਤੇ ਮਾੜਾ ਬੀਜ ਲੈਂਦੇ ਆਪਾਂ, ਫਿਰ ਕਣਕ ਵੀ ਮਾਰ ਦਿੰਦੀ ਹੈ।
ਹੂੰ। ਨਹੀਂ, ਸਹੀ ਆ ਵੀ ਤਾਂ
ਲਾਲਾ ਪਹਿਲਾਂ ਹੀ ਉਹ ਕਰੀ ਜਾਂਦਾ।
ਇਹ ਅਸੀਂ ਅਸੀਂ ਯੂਨੀਵਰਸਿਟੀਆਂ ਤੋਂ ਲੈ ਕੇ ਜੀ ਆਪਦੇ ਖੇਤ ਦੇ ਵਿੱਚ ਬੀਜ ਕੇ ਫਿਰ ਤਿਆਰ ਕਰਦੇ ਹਾਂ ਜੀ।
ਅੱਛਾ ਜੀ, ਤੁਸੀਂ ਬਿਜਾਈ ਵੀ ਆਪ ਹੀ ਕਰਦੇ ਹੋ ਜੀ?
ਸਾਡਾ ਆਪ ਵੀ ਖੇਤੀ ਕਰਦਾ ਜੀ ਮੈਂ।
ਅਸੀਂ ਤਾਂ ਕਿਹਾ ਕਿਤੇ ਖਰੀਦ ਕੇ ਵੀ ਤੁਸੀਂ ਉਹ।
ਨਹੀਂ ਨਹੀਂ, ਖੇਤੀ ਕਰਦੇ ਜੀ।
ਅੱਛਾ।
ਮੈਂ ਕੁਛ ਆਪਦੀ ਜ਼ਮੀਨ 'ਚ ਬੀਜਦਾ ਤੇ ਦੋ ਤਿੰਨ ਮੇਰੇ ਮਿੱਤਰ ਹੈ, ਉਹਨਾਂ ਦੀ ਜ਼ਮੀਨ 'ਚ ਵੀ ਜਾਣਾ ਮੈਂ।
ਠੀਕ ਹੈ।
ਜਿੱਦਾਂ ਮਤਲਬ ਕਿ ਮੇਰੇ ਜਿਹੜੇ ਮੇਰੇ ਨੇੜੇ ਨੇੜੇ ਰੇਖ ਦੇਖ 'ਚ ਹੋ ਜੀ ਕੰਮ ਸਾਰੀ
ਫਿਰ ਉਹਨੂੰ ਤੁਸੀਂ ਮਤਲਬ ਕਿ ਆਪ ਦੇਖ ਕੇ ਉਹ ਕਰਦੇ ਹੋ?
ਆਪ ਕਰਦੇ ਜੀ। ਰੋਗਿੰਗ ਵਗੈਰਾ ਕਰਾ ਕੇ, ਬੀਜ ਦੀ ਛਾਂਟੀ ਵਗੈਰਾ ਕਰਾ ਕੇ, ਫਿਰ ਸਾਡੇ ਆਹ ਮਸ਼ੀਨਾਂ ਲਾਈਆਂ ਹੋਈਆਂ, ਗ੍ਰੇਡਿੰਗ ਮਸ਼ੀਨਾਂ, ਇਹਨਾਂ ਰਾਹੀਂ ਅਸੀਂ ਇਹਨੂੰ ਸਾਫ਼ ਤੇ ਕਰਦੇ ਹਾਂ ਜੀ।
ਹੂੰ। ਅੱਛਾ। ਕੋਈ ਹੂੰ ਲਖਵੀਰ ਸੋਹਣਾ ਕੰਮ ਆ ਸਾਰਾ, ਦੇਖ ਆਪ ਹੀ ਕਰਦੇ ਆ ਬਾਈ ਯਾਰ ਕੀ ਹਨਾ ਆ ਮਸ਼ੀਨਾਂ ਮਸ਼ੂਨਾਂ ਤੋਂ।
ਪੂਰਾ ਵਧੀਆ ਕੰਮ ਆ। ਹਾਂਜੀ, ਤਾਂ ਹੀ ਤਾਂ ਆਪਾਂ ਤਸੱਲੀ ਲਈ ਹੈ।
ਤਾਂ ਹੀ ਤਾਂ ਹੀ ਤੇਰੇ ਬਾਈ ਪੈਲੀ ਤੇਰੇ ਤਾਂ ਹੀ ਪੈਲੀ ਚੰਗੀ ਹੁੰਦੀ ਆ।
ਆਹ ਹੂੰ।
ਮੈਂ ਬਹੁਤ ਕਈ ਸਾਲਾਂ ਦਾ ਦੇਂਦਾ ਸੀਗਾ।
ਆਹ ਦੇਖੋ ਸਾਰੇ ਸਾਰੇ ਗੱਟਿਆਂ ਤੇ ਸਰਟੀਫਾਈਡ ਟੈਗਿੰਗ ਲੱਗਿਆ ਹੋਇਆ ਜੀ।
ਅੱਛਾ, ਆ ਜਾਓ।
ਹੂੰ
ਪੂਰਾ ਬਿੱਲ ਵੀ ਦੇਵਾਂਗੇ ਜੀ।
ਹਾਂ, ਬਾਹ ਸਾਰਾ ਕੁਛ ਲੱਗਿਆ ਹੋਇਆ ਜੀ, ਸਰਟੀਫਾਈਡ ਸੀਡ ਸਾਰਾ ਲੱਗਿਆ ਹੋਇਆ।
ਹਾਂਜੀ ਹਾਂ,
ਬੇਝਿਜਕ ਹੋ ਕੇ ਬੀਜ ਲੈ ਕੋਈ ਵੀ ਭਰਾ ਯਾਰ।
ਹੂੰ ਲੈ ਵੀ ਬਾਈ, ਜੇ ਕਿਸੇ ਨੂੰ ਲੋੜ ਆ ਬੀਜ ਦੀ ਤਾਂ ਭਰਪੂਰ ਸੀਡਜ਼ ਰਾਮਪੁਰਾ ਫੂਲ ਤੋਂ ਜਦੋਂ ਆਪਾਂ ਪਿੱਥੋਂ ਨੂੰ ਜਾਂਦੇ ਆ ਤਾਂ ਉੱਥੇ ਪਹੁੰਚਦੇ ਹੋ।
ਹਾਂ,
ਜਿਵੇਂ ਬਾਈ ਲਖਵੀਰ ਨੇ ਆਪਾਂ ਨੂੰ ਦੱਸਿਆ, ਤਾਂ ਆਪਣਾ ਫਰਜ਼ ਆ ਦੂਜੇ ਕਿਸਾਨਾਂ ਨੂੰ ਵੀ ਦੱਸ ਦਈਏ ਵੀ ਬੀਜ ਦੀ ਲੋੜ ਆ।
ਰਾਮਪੁਰਾ ਪਿੰਡ ਤੋਂ ਜੀ।
ਬਾਈ ਆਪ ਖੇਤੀ ਕਰਦੇ ਨੇ ਤੇ ਆਪ ਹੀ ਬੀਜ ਤਿਆਰ ਕਰਦੇ ਨੇ। ਇਹਨਾਂ ਤੋਂ ਆ ਕੇ ਤੁਸੀਂ ਚੁੱਪ ਕਰਕੇ ਬੀਜ ਖਰੀਦ ਲਓ, ਸਰਟੀਫਾਈਡ ਬੀਜ ਹੈ, ਮਾਨਤਾ ਪ੍ਰਾਪਤ ਹੈ। ਕਿਸੇ ਘਬਰਾਉਣ ਦੀ ਲੋੜ ਨਹੀਂ ਵੀ ਕੋਈ ਸਾਡੇ ਨਾਲ ਇਹ ਹੇਰਾ ਫੇਰੀ ਨਾ ਹੋ ਜੇ। ਸਰਟੀਫਾਈਡ ਕੰਮ ਆ, ਸਾਹਮਣੇ ਸਾਰਾ ਤੁਹਾਡੇ ਸਟਾਕ ਪਿਆ ਗਿਆ। ਸਟਾਕ ਥੋੜਾ ਪਰ ਲੈ ਜਾਓ, ਦੋ ਚਾਰ ਦਿਨਾਂ ਦੇ ਵਿੱਚ ਬਸ ਚੱਕ ਲਓ ਜਿਹਨੂੰ ਚਾਹੀਦਾ।
ਤੇ ਨੰਬਰ ਆਪਣਾ ਬ- ਬੋਲ ਦਿਓ ਜੀ ਸਕਰੀਨ ਤੇ।
ਅਠਾਨਵੇਂ ਇੱਕ ਸੌ ਉਨਾਹਠ ਚੌਂਤੀ ਇੱਕ ਸੌ ਤੇਰਾਂ ਜੀ।
ਉਹ ਤਾਂ ਲਾ ਦਿਆਂਗੇ।
ਲਖਵੀਰ ਚਹਿਲ ਨਾਮ ਹੈ ਜੀ ਮੇਰਾ, ਪਿੰਡ ਰਾਮਪੁਰਾ ਜੀ।